ਫਿਲਮ ਤੋਂ ਥੋੜ੍ਹਾ ਜਿਹਾ ਹਟ ਕੇ ਸਵਾਲ ਹੈ ਸਰ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ, ਅਸੀਂ ਪੰਜਾਬੀ ਸਿੰਗਰ, ਤੁਸੀਂ ਲੈਜੈਂਡ ਹੋ, ਹਮੇਸ਼ਾ ਪੰਜਾਬੀਆਂ ਦੀ ਸੇਵਾ ਕੀਤੀ ਹੈ, ਪੰਜਾਬੀਆਂ ਲਈ ਗਾਇਆ ਹੈ। ਪਰ ਮਾਨ ਦੀ ਗੱਲ ਕਰੀਏ, ਗੁਰਦਾਸ ਮਾਨ ਜੀ ਦੀ, ਜਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ 40 ਸਾਲ ਤੋਂ ਗਾ ਰਹੇ ਨੇ ਤੇ ਬਾਅਦ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਇੱਕ 5 ਸਾਲ ਪਹਿਲਾਂ ਗਲਤੀ ਹੁੰਦੀ ਹੈ ਛੋਟੀ ਜਿਹੀ, ਪਰ ਬਾਅਦ ਦੇ ਵਿੱਚ ਪੰਜਾਬੀ ਉਹਨਾਂ ਦਾ ਬਾਈਕਾਟ ਕਰ ਦਿੰਦੇ, ਪਰ ਮਾਫੀ, ਅੱਜ ਉਹਨਾਂ ਨੂੰ ਦੇਖਿਆ ਜਾਂਦਾ ਹੈ ਸੋਸ਼ਲ ਮੀਡੀਆ ਤੇ ਕਿ ਰੋ ਰੋ ਕੇ ਮਾਫੀਆਂ ਮੰਗਦੇ ਆ। ਤੁਹਾਨੂੰ ਕੀ ਲੱਗਦਾ, ਜਿਹੜੇ ਪੰਜਾਬੀਆਂ ਦੀ ਸੇਵਾ ਕਰਦੇ ਆ ਉਹਨਾਂ ਤੋਂ ਮਾਫੀ ਮੰਗਣੀ ਪੈਂਦੀ ਹੈ?
ਨਹੀਂ, ਇਹ ਵੈਸੇ ਤਾਂ ਸਵਾਲ ਤੁਹਾਡਾ ਕੰਟਰੋਵਰਸ਼ੀਅਲ ਹੈ, ਪਰ ਮੈਂ ਇਹਨੂੰ ਵਾੜ ਲੈਣਾ, ਮੈਨੂੰ ਪਤਾ ਹੈ। ਮੇਰੇ ਤੇ ਤੇਰੇ ਜਿਹੜਾ ਮਤਲਬ ਲਹਿਜੇ ਤੋਂ ਲੱਗ ਰਿਹਾ ਸੀ ਵੀ ਤੈਂ ਫਿਲਮ ਦੀ ਗੱਲ ਤਾਂ ਕਰਨੀ ਨਹੀਂ ਮੇਰੇ ਵੀਰ, ਤੈਂ ਕੋਈ ਹੋਰ ਗੱਲ ਕਰਨੀ ਹੈ। ਇਹਦਾ ਇੱਕੋ ਜਵਾਬ ਹੈ ਬਈ ਜਦੋਂ ਕੋਈ ਘਰ 'ਚ ਗੱਲ ਹੋ ਜੇ ਨਾ, ਉਹਨੂੰ ਅੰਦਰ ਬੈਠ ਕੇ ਨਿਬੇੜ ਲੈਣਾ ਆਪਾਂ। ਕੋਈ ਨਹੀਂ, ਸਾਰੇ ਆਪਣੇ ਹੀ ਹੈ। ਆਪਾਂ ਸਾਰੇ ਇਕੱਠੇ ਹੋ ਕੇ ਜਿਹੜੇ ਸਿੱਖ ਬੁੱਧੀਜੀਵ ਹੈ, ਜਿਹੜੇ ਸਿੱਖ ਪੰਥ ਦੀਆਂ ਸ਼ਖਸੀਅਤਾਂ ਹੈ, ਉਹਨਾਂ ਨਾਲ ਮਿਲ ਬੈਠਾਂਗੇ। ਆਪਾਂ ਸਾਰੇ ਮਿਲ ਬੈਠਾਂਗੇ, ਸਾਰੇ ਆਪਣੇ ਹੀ ਹੈ। ਔਰ ਆਪਣੇ ਘਰ 'ਚ 100 ਵਾਰੀ ਗੱਲ ਹੋ ਜਾਂਦੀ ਹੈ। ਕੋਈ ਨਹੀਂ, ਅਸੀਂ ਤੁਹਾਨੂੰ ਵੀ ਨਾਲ ਜੋੜਾਂਗੇ, ਸਾਰੇ ਜੋੜਾਂਗੇ। ਇੱਕ ਵਾਰੀ ਆਹ ਫਿਲਮ ਦਾ ਕੰਮ ਮੁਕੰਮਲ ਹੋ ਜੇ, ਆਪਾਂ ਉਹਨਾਂ ਪੰਥਕ ਸ਼ਖਸੀਅਤਾਂ ਨੂੰ ਨਾਲ ਲੈ ਬੈਠਾਂਗੇ। ਸਾਡੇ ਨਿੱਜੀ ਤੌਰ ਤੇ ਕਾਫੀ ਅੱਛੇ ਸੰਬੰਧ ਹੈ, ਆਪਾਂ ਕਰ ਲਾਂਗੇ, ਕੋਈ ਨਹੀਂ, ਸਾਰੇ ਮਿਲ ਬੈਠ।